ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦਾ, ਵੱਜ ਗਏ ਨੇ 3। ਤਰੀਕ ਅੱਜ ਹੈਗੀ ਆ 8 ਦਸੰਬਰ, ਦਿਨ ਸੋਮਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਬੱਚਿਆਂ ਦੀ ਕਾਮਯਾਬੀ ਲਈ ਕਿਹੜਾ ਪਾਠ ਕਰਨਾ ਚਾਹੀਦਾ ਹੈ। ਜਿਹੜਾ ਪਾਠ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ, ਅਗਰ ਤੁਸੀਂ ਵੀ ਉਹ ਪਾਠ ਕਰਕੇ ਅਰਦਾਸ ਕਰਦੇ ਹੋ ਮਹਾਰਾਜ ਦੇ ਚਰਨਾਂ ਵਿੱਚ, ਤਾਂ ਤੁਹਾਡੇ ਬੱਚੇ ਹਮੇਸ਼ਾ ਕਹਿਣੇ 'ਚ, ਚੰਗੀ ਸੰਗਤ ਵਿੱਚ ਰਹਿਣਗੇ ਤੇ ਜ਼ਿੰਦਗੀ ਵਿੱਚ ਹਮੇਸ਼ਾ ਤਰੱਕੀਆਂ ਤੇ ਕਾਮਯਾਬੀਆਂ ਹਾਸਲ ਕਰਨਗੇ ਤੇ ਇਸ ਦੇ ਨਾਲ ਹੀ ਇੱਕ ਚੰਗਾ ਇਨਸਾਨ ਵੀ ਬਣਨਗੇ। ਸੋ ਕਿਹੜਾ ਪਾਠ ਹੈ, ਕਿਸ ਸਮੇਂ ਕਿਸ ਤਰੀਕੇ ਨਾਲ ਕਰਨਾ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਇੱਕ ਸ਼ੇਅਰ ਕਰੂੰਗੀ ਤੁਹਾਡੇ ਇੱਕ ਸੱਚੀ ਘਟਨਾ ਵੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਦੋਂ ਵੀ ਪਾਠ ਕਰੋ, ਹਮੇਸ਼ਾ ਵਿਸ਼ਵਾਸ ਰੱਖ ਕੇ ਪਾਠ ਕਰਨਾ ਹੈ, ਸੱਚੀ ਭਾਵਨਾ ਦੇ ਨਾਲ, ਪੂਰੇ ਪੱਕੇ ਵਿਸ਼ਵਾਸ ਦੇ ਨਾਲ, ਪੂਰੇ ਭਰੋਸੇ ਦੇ ਨਾਲ, ਕਿਉਂਕਿ ਜਦੋਂ ਆਪਾਂ ਭਰੋਸੇ ਦੇ ਨਾਲ ਬਾਣੀ ਜਪਦੇ ਹਾਂ ਨਾ, ਤਾਂ ਮਹਾਰਾਜ ਸਾਡੀ ਬਹੁਤ ਛੇਤੀ ਸੁਣਦੇ ਨੇ। ਸੋ ਇਹ ਗੱਲ ਦਾ ਹਮੇਸ਼ਾ ਧਿਆਨ ਰੱਖਣਾ। ਸੋ ਪਾਠ ਜਦੋਂ ਵੀ ਕਰੋ, ਪੂਰੇ ਪਿਆਰ ਨਾਲ ਕਰਨਾ, ਕਾਹਲ ਵੀ ਨਹੀਂ ਕਰਨੀ। ਕਈ ਲੋਕ ਆਪਾਂ ਦੇਖਦੇ ਹਾਂ ਵੀ ਜਦੋਂ ਪਾਠ ਕਰਦੇ ਨੇ ਬਹੁਤ ਸਪੀਡ ਦੇ ਨਾਲ ਬਾਣੀ ਜਪਦੇ ਨੇ। ਨਹੀਂ, ਬਾਣੀ ਨੂੰ ਬਹੁਤ ਸਹਿਜੇ ਪਿਆਰ ਨਾਲ ਜਪਣਾ ਚਾਹੀਦਾ ਤਾਂ ਕਿ ਉਹਦਾ ਪੂਰਾ ਆਨੰਦ ਸਾਨੂੰ ਆਵੇ, ਤਾਂ ਹੀ ਬਾਣੀ ਦਾ ਰਸ ਬਣਦਾ, ਤਾਂ ਹੀ ਸਾਡਾ ਮਨ ਕਰਦਾ ਵੀ ਅਸੀਂ ਹੋਰ ਜ਼ਿਆਦਾ ਬਾਣੀ ਜਪੀਏ। ਸੋ ਬਹੁਤ ਸਹਿਜੇ ਆਨੰਦ ਦੇ ਵਿੱਚ ਆ ਕੇ ਰਸ ਦੇ ਨਾਲ ਜਿਹੜੀ ਬਾਣੀ ਜਪਣੀ ਹੈ। ਸੋ ਚਲੋ ਹੁਣ ਮੈਂ ਤੁਹਾਡੇ ਨਾਲ ਇੱਕ ਘਟਨਾ ਸ਼ੇਅਰ ਕਰਦੀ ਹਾਂ। ਇੱਕ ਨੌਜਵਾਨ ਮੁੰਡਾ ਸੀਗਾ ਤੇ ਉਹ ਮੁੰਡਾ ਬਹੁਤ ਹੀ ਲਾਇਕ, ਬਹੁਤ ਹੀ ਸਿਆਣਾ, ਚੰਗੀ ਸੰਗਤ ਦੇ ਵਿੱਚ ਬੈਠਣ ਵਾਲਾ, ਗੁਰੂ ਦਾ ਇੱਕ ਇਹ ਕਹਿ ਸਕਦੇ ਹਾਂ ਵੀ ਇੱਕ ਸੱਚਾ ਸਿੱਖ, ਜਿਹਨੂੰ ਵੱਧ ਤੋਂ ਵੱਧ ਸੇਵਾ ਕਰਨ 'ਚ ਖੁਸ਼ੀ ਮਿਲਦੀ ਸੀ ਤੇ ਵੱਧ ਤੋਂ ਵੱਧ ਸਿਮਰਨ ਕਰਨ ਵਿੱਚ ਖੁਸ਼ੀ ਮਿਲਦੀ ਸੀ, ਜੋ ਹਰ ਪੱਖੋਂ ਨੰਬਰ 1 ਸੀ, ਪੜ੍ਹਾਈ ਪੱਖੋਂ, ਸੰਸਕਾਰ ਪੱਖੋਂ, ਸਿਹਤ ਪੱਖੋਂ ਵੀ ਤੇ ਗੁਰੂ ਦੀ ਮੱਤ ਪੱਖੋਂ ਵੀ, ਹਰ ਪੱਖੋਂ ਨੰਬਰ 1 ਸੀ।
ਤੇ ਜਿਹੜਾ ਇੱਦਾਂ ਦਾ ਬੱਚਾ ਹੁੰਦਾ ਨਾ, ਉਹ ਜ਼ਿਆਦਾਤਰ ਸੰਗਤ ਵੀ ਜ਼ਿਆਦਾਤਰ gurbani ਜਪਣ ਵਾਲਿਆਂ ਨਾਲ ਜਾਂ ਸੰਤ ਮਹਾਂਪੁਰਸ਼ਾਂ ਦੀ ਕਰਦਾ, ਕਿਉਂਕਿ ਉਹਨੂੰ ਉਹਦੇ 'ਚ ਹੀ ਆਨੰਦ ਆਉਂਦਾ। ਤਾਂ ਜਿਹੜਾ ਉਹ ਮੁੰਡਾ ਸੀ, ਉਹ ਇੱਦਾਂ ਹੀ ਸੰਤ ਮਹਾਂਪੁਰਸ਼ਾਂ ਦੀ ਸੇਵਾ ਵੀ ਬੜੀ ਕਰਦਾ ਸੀ। ਤਾਂ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ, ਜਿਹੜੇ ਹਰ ਟਾਈਮ ਬਾਣੀ ਦੇ ਨਾਲ ਜੁੜੇ ਹੁੰਦੇ ਆ, ਉਹ ਉਹ ਚੀਜ਼ਾਂ ਵੀ ਜਾਣਦੇ ਨੇ ਜੋ ਆਪਾਂ ਆਮ ਲੋਕ ਦੁਨਿਆਵੀ ਤੌਰ ਤੇ ਨਹੀਂ ਜਾਣਦੇ, ਕਿਉਂਕਿ ਉਹ ਸਭ ਕੁਝ ਦੇਖ ਸਕਦੇ ਨੇ, ਹਨਾ। ਤਾਂ ਮਹਾਂਪੁਰਸ਼ਾਂ ਨੇ ਉਸ ਮੁੰਡੇ ਨੂੰ ਆਪਦੇ ਕੋਲ ਬੁਲਾਇਆ ਤੇ ਕਹਿੰਦੇ, ਉਰੇ ਆ ਤੂੰ ਮੇਰੇ ਕੋਲ, ਮੇਰੀ ਗੱਲ ਸੁਣ। ਕਹਿੰਦੇ, ਮੈਂ ਇੱਕ ਚੀਜ਼ ਦੇਖੀ ਹੈ ਵੀ ਤੂੰ ਹਰ ਪੱਖੋਂ ਨੰਬਰ 1 ਹੈ, ਤੇਰੇ 'ਚ ਮਤਲਬ ਹਉਮੈ ਵੀ ਨਹੀਂ ਹੈ, ਗੁਰੂ ਦੇ ਹੁਕਮ ਦੇ ਮੁਤਾਬਕ ਵੀ ਚੱਲਦਾ ਹੈ। ਮੈਂ ਸੁਣਿਆ ਵੀ ਤੂੰ ਪੜ੍ਹਾਈ 'ਚ ਵੀ ਬਹੁਤ ਹੁਸ਼ਿਆਰ ਹੈ ਤੇ ਸੇਵਾ ਵੀ ਬਹੁਤ ਮਨ ਲਾ ਕੇ ਕਰਦਾ ਹੈ ਤੇ ਜਿਸ ਤਰੀਕੇ ਨਾਲ ਕਹਿ ਦਿੰਦੇ ਆ ਉਸੇ ਤਰੀਕੇ ਨਾਲ ਕਰਦਾ, ਕਦੇ ਮੂਹਰੇ ਕਿੰਤੂ ਪਰੰਤੂ ਨਹੀਂ ਕਰਦਾ। ਤੇ ਕਹਿੰਦੇ, ਪਰ ਇੱਕ ਗੱਲ ਮੈਂ ਤੈਨੂੰ ਹੋਰ ਜ਼ਰੂਰ ਕਹਿਣਾ ਚਾਹੂੰਗਾ ਵੀ ਕਦੇ ਵੀ ਅੱਗੇ ਜਾ ਕੇ ਆਉਣ ਵਾਲੀ ਜ਼ਿੰਦਗੀ ਵਿੱਚ ਤੇਰੇ ਮਨ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਹਉਮੈ ਨਾ ਆ ਜੇ, ਕਿਉਂਕਿ ਹੁੰਦਾ ਨਾ ਜਦੋਂ ਕਈ ਵਾਰੀ ਚੰਗੀਆਂ ਚੀਜ਼ਾਂ ਨੂੰ ਲੈ ਕੇ ਵੀ ਆਪਣੇ ਵਿੱਚ ਮਾਣ ਆ ਜਾਂਦਾ ਹੈ ਨਾ, ਵੀ ਮੈਂ ਕਈ ਵਾਰੀ ਆਪਣੀ ਕੋਈ ਤਾਰੀਫ ਕਰੇ ਤਾਂ ਆਪਾਂ ਨੂੰ ਫੀਲ ਜਿਹਾ ਹੋਣ ਲੱਗ ਜਾਂਦਾ ਨਾ, ਸੋ ਉਹ ਵੀ ਇੱਕ ਮਾਣ ਜਿਹਾ ਹੁੰਦਾ। ਸੋ ਉਸ ਚੀਜ਼ ਤੋਂ ਸੰਤ ਮਹਾਂਪੁਰਸ਼ਾਂ ਨੇ ਕਿਹਾ ਵੀ ਬਚੇ ਰਹਿਣਾ ਤੇਰਾ ਬਹੁਤ ਜ਼ਰੂਰੀ ਆ, ਕਿਉਂਕਿ ਇਹ ਉਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਗੁਰੂ ਤੋਂ ਦੂਰ ਕਰਦੀਆਂ ਨੇ। ਕਹਿੰਦੇ, ਇੱਕ ਗੱਲ ਹਮੇਸ਼ਾ ਯਾਦ ਰੱਖੀਂ ਵੀ ਜਿਹੜੀ ਤੈਨੂੰ ਗੁਰੂ ਨੇ ਸੇਵਾ ਬਖਸ਼ੀ ਆ, gurbani ਦੀ ਸੇਵਾ ਬਖਸ਼ੀ ਆ, ਗੁਰੂ ਦੀ ਮੱਤ ਬਖਸ਼ੀ ਹੈ, ਤਾਂ ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਤੇਰੇ ਪਿਓ ਦੀਆਂ ਅਰਦਾਸਾਂ ਨੇ। ਕਹਿੰਦੇ, ਅੱਜ ਮੈਂ ਤੈਨੂੰ ਦੱਸਦਾ ਵੀ ਇਹਦੇ ਪਿੱਛੇ ਜਿਹੜੇ ਤੇਰੇ ਪਿਓ ਨੇ ਕੀਤੇ ਹੋਏ ਫਲ ਨੇ ਜਾਂ ਉਹਨਾਂ ਦੀ ਜਪੀ ਹੋਈ ਬਾਣੀ ਆ, ਉਹਦਾ ਫਲ ਆ ਜਿਹੜਾ ਤੈਨੂੰ ਇਹ ਮਿਲਿਆ। ਤਾਂ ਉਸ ਮੁੰਡੇ ਨੂੰ ਵੀ ਲੱਗਿਆ ਕਿ ਮੈਂ ਸੁਣਾ, ਹਨਾ। ਤਾਂ ਉਹਨੇ ਪੁੱਛਿਆ ਵੀ ਮਹਾਂਪੁਰਸ਼, ਮੈਂ ਸਮਝ ਨਹੀਂ ਸਕਿਆ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਤਾਂ ਮਹਾਂਪੁਰਸ਼ਾਂ ਨੇ ਕਿਹਾ ਵੀ ਤੇਰੀ ਚੰਗੀ ਸਿਹਤ ਵਾਸਤੇ, ਤੇਰੀ ਚੰਗੀ ਮੱਤ ਵਾਸਤੇ, ਤੇਰੀ ਚੰਗੀ ਸੰਗਤ ਵਾਸਤੇ ਜਿਹੜਾ ਹੈਗਾ ਤੇਰੇ ਪਿਓ ਨੇ ਹਮੇਸ਼ਾ ਹਰ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕੀਤਾ, ਅੰਮ੍ਰਿਤ ਵੇਲੇ ਉੱਠ ਕੇ, ਤੇ ਹਮੇਸ਼ਾ ਅਰਦਾਸ ਕੀਤੀ ਹੈ। ਤੇ ਜਦੋਂ ਵੀ ਅਰਦਾਸ ਕੀਤੀ ਹੈ ਨਾ, ਕਹਿੰਦੇ ਉਹਨਾਂ ਨੇ ਹਮੇਸ਼ਾ ਗੁਰੂ ਸਾਹਿਬ ਤੋਂ ਤਿੰਨ ਚੀਜ਼ਾਂ ਮੰਗੀਆਂ ਅਰਦਾਸ ਦੇ ਵਿੱਚ ਤੇਰੇ ਲਈ। ਤਾਂ ਉਸ ਮੁੰਡੇ ਨੂੰ ਵੀ ਲੱਗਿਆ ਕਿ ਮੈਂ ਵੀ ਜਾਣਾ, ਹਨਾ। ਹੁੰਦਾ ਨਾ ਵੀ ਸਾਡੇ ਮਾਂ-ਬਾਪ ਸਾਡੇ ਲਈ ਕੀ ਸੋਚਦੇ ਨੇ ਜਾਂ ਉਹ ਕੀ ਸਾਡੇ ਬਾਰੇ ਖਿਆਲ ਰੱਖਦੇ ਨੇ, ਹਨਾ। ਤਾਂ ਆਪਾਂ ਨੂੰ ਵੀ ਇੱਕ ਮਨ 'ਚ ਹੁੰਦਾ ਨਾ ਵੀ ਆਪਾਂ ਵੀ ਜਾਣੀਏ, ਕਿਉਂਕਿ ਕਈ ਵਾਰੀ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਜੋ ਮਾਂ-ਬਾਪ ਸਾਨੂੰ ਬੋਲ ਕੇ ਨਹੀਂ ਦੱਸਦੇ, ਪਰ ਸਾਨੂੰ ਅੰਦਰੋਂ ਚਾਹਨਾ ਹੁੰਦੀ ਹੈ ਜਾਣਨ ਦੀ।
ਤਾਂ ਮਹਾਂਪੁਰਸ਼ ਨੇ ਕਿਹਾ, ਕਹਿੰਦੇ ਜਦੋਂ ਅਰਦਾਸ ਕਰਦੇ ਨੇ, ਪਹਿਲਾਂ ਤਾਂ ਉਹ ਇਹ ਮੰਗਦੇ ਨੇ ਵੀ ਗੁਰੂ ਸਾਹਿਬ ਜੀ ਕਿਰਪਾ ਕਰਿਓ ਕਿ ਜਦ ਤੱਕ ਮੇਰੇ ਬੱਚੇ ਦੇ ਸਵਾਸ ਹੋਣ, ਉਹ ਹਮੇਸ਼ਾ ਤੁਹਾਡੀ ਮੱਤ ਦੇ ਮੁਤਾਬਕ ਚੱਲੇ, ਹਮੇਸ਼ਾ ਗੁਰੂ ਦੀ ਮੱਤ ਦੇ ਮੁਤਾਬਕ ਚੱਲੇ। ਤੇ ਦੂਸਰੀ ਚੀਜ਼ ਇਹ ਮੰਗਦੇ ਨੇ ਵੀ ਜਿੰਨਾ ਵੀ ਟਾਈਮ ਉਹਨੂੰ ਸਵਾਸ ਤੁਸੀਂ ਬਖਸ਼ੇ ਨੇ, ਤਾਂ ਹਮੇਸ਼ਾ ਉਹ ਚੰਗੀ ਸੰਗਤ ਕਰੇ, ਉਹਦੀ ਸੰਗਤ ਹਮੇਸ਼ਾ ਰਵੇ ਚੰਗੀ, ਕਦੇ ਉਹ ਮਾੜੀ ਸੰਗਤ ਦੇ ਵਿੱਚ ਨਾ ਪਵੇ। ਤੇ ਤੀਸਰੀ ਜਿਹੜੀ ਅਰਦਾਸ ਕਰਦੇ ਨੇ ਵੀ ਮਹਾਰਾਜ ਜੀ ਕਿਰਪਾ ਕਰਿਓ, ਜੋ ਵੀ ਪਰਮਾਤਮਾ ਕਦੇ ਵੀ ਕੋਈ ਉਹ ਤੋਂ ਗਲਤੀ ਹੋਣ ਵਾਲੀ ਹੋਵੇ, ਉਸ ਦੇ ਅੰਗ ਸੰਗ ਸਹਾਈ ਹੋ ਕੇ ਗੁਰੂ ਮਹਾਰਾਜ ਜੀ ਤੁਸੀਂ ਰੱਖਿਆ ਕਰ ਲੈਣਾ, ਕਿਉਂਕਿ ਮੈਂ ਤਾਂ ਉਹਦਾ ਦੁਨਿਆਵੀ ਪਿਓ ਆ, ਅਸਲ ਪਿਓ ਤਾਂ ਤੁਸੀਂ ਹੋ ਉਹਦੇ। ਤੇ ਤੁਸੀਂ ਉਹਦੇ ਨਾਲ ਹਰ ਜਗ੍ਹਾ ਰਹਿ ਸਕਦੇ ਹੋ, ਹਰ ਵੇਲੇ ਉਹਨੂੰ ਦੇਖ ਸਕਦੇ ਹੋ। ਮੈਂ ਹਰ ਜਗ੍ਹਾ ਉਹਦੇ ਨਾਲ ਰਹਿ ਨਹੀਂ ਸਕਦਾ, ਹਰ ਜਗ੍ਹਾ ਮੈਂ ਉਹਨੂੰ ਦੇਖ ਨਹੀਂ ਸਕਦਾ। ਸੋ ਹਰ ਬੁਰੇ ਕੰਮਾਂ ਤੋਂ ਤੁਸੀਂ ਉਹਨੂੰ ਦੂਰ ਰੱਖ ਸਕਦੇ ਹੋ, ਜੋ ਮੈਂ ਨਹੀਂ ਕਰ ਸਕਦਾ ਉਹ ਤੁਸੀਂ ਕਰ ਸਕਦੇ ਹੋ, ਕਿਉਂਕਿ ਮੈਂ ਤਾਂ ਉਹਦਾ ਦੁਨਿਆਵੀ ਪਿਓ ਆ, ਅਸਲ ਤੇ ਸੱਚਾ ਜਿਹੜਾ ਪਿਓ ਆ ਪਰਮਾਤਮਾ ਜੀ ਉਹ ਤੁਸੀਂ ਹੋ, ਦਸਵੇਂ ਪਾਤਸ਼ਾਹ ਜੀ ਤੁਸੀਂ ਉਹਦੇ ਅਸਲ ਪਿਤਾ ਹੋ। ਕਹਿੰਦੇ ਇਹ ਅਰਦਾਸ ਤੇਰਾ ਪਿਓ ਹਮੇਸ਼ਾ ਕਰਦਾ ਤੇ ਉਸੇ ਦਾ ਫਲ ਹੈ ਕਿ ਪਰਮਾਤਮਾ ਨੇ ਉਹਦੀ ਅਰਦਾਸ ਪ੍ਰਵਾਨ ਕਰਕੇ ਤੈਨੂੰ ਇੱਕ ਚੰਗੀ ਜ਼ਿੰਦਗੀ ਦਿੱਤੀ, ਚੰਗਾ ਇਨਸਾਨ ਬਣਾਇਆ। ਸੋ ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਦਾ ਮਾਣ ਨਾ ਆਪਣੇ ਉੱਤੇ ਕਰੀਂ ਕਿ ਵੀ ਮੈਂ ਆਹ ਚੀਜ਼ਾਂ ਕਰਦਾ, ਕਿਉਂਕਿ ਇਹ ਵੀ ਤੇਰੇ ਪਿਓ ਦੀਆਂ ਅਰਦਾਸਾਂ ਦਾ ਫਲ ਹੈ। ਸੋ ਅਗਰ ਤੁਸੀਂ ਵੀ ਹਰ ਰੋਜ਼ ਉੱਠ ਕੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਅੰਮ੍ਰਿਤ ਵੇਲੇ ਕਰਕੇ ਅਰਦਾਸ ਕਰਦੇ ਹੋ ਨਾ, ਤਾਂ ਮਹਾਰਾਜ ਜ਼ਰੂਰ ਸੁਣਦੇ ਨੇ। ਦੇਖੋ, ਕਈ ਵਾਰ ਇੱਕ ਚੀਜ਼ ਤੁਸੀਂ ਨੋਟ ਕਰੀ ਹੋਣੀ ਹੈ, ਕਈ ਮਾਵਾਂ ਕਹਿੰਦੀਆਂ ਅਸੀਂ ਵੱਡੇ ਹੋ ਕੇ ਆਪਦੇ ਬੱਚੇ ਨੂੰ ਆਹ ਬਣਾਉਣਾ, ਹਨਾ। ਤੇ ਕਈ ਵਾਰੀ ਆਪਾਂ ਇਹ ਚੀਜ਼ ਦੇਖਦੇ ਹਾਂ ਵੀ ਉਹ ਕਈ ਵਾਰੀ ਨਾ ਆਪਾਂ ਕਹਿੰਦੇ ਲੈ ਇਹ ਬੱਚਾ ਤਾਂ ਪੜ੍ਹਨ ਚ ਇੱਦਾਂ ਨਹੀਂ ਹੈ, ਇਹ ਕਿਵੇਂ ਬਣ ਜਾਊਗਾ। ਕਈ ਵਾਰੀ ਹੁੰਦਾ ਆਪਾਂ ਕਈ ਵਾਰੀ ਕਿਸੇ ਦੇ ਪਿੱਠ ਪਿੱਛੇ ਵੀ ਗੱਲਾਂ ਸੁਣਦੇ ਹਾਂ ਕਿਸੇ ਹੋਰ ਬਾਰੇ ਕੋਈ ਕਰ ਰਿਹਾ ਹੁੰਦਾ, ਹਨਾ। ਤਾਂ ਪਰ ਇੱਕ ਚੀਜ਼ ਇਹ ਵੀ ਨੋਟ ਕਰੀ ਹੋ, ਕਈ ਵਾਰੀ ਉਹ ਬੰਦਾ ਸੱਚੀ ਉਸ ਮੁਕਾਮ ਤੱਕ ਪਹੁੰਚ ਵੀ ਜਾਂਦਾ। ਤਾਂ ਫਿਰ ਇਹਦੇ ਪਿੱਛੇ ਕਾਰਨ ਕੀ? ਕਿਉਂਕਿ ਉਸ ਮਾਂ ਦੀਆਂ ਦੁਆਵਾਂ ਹੁੰਦੀਆਂ ਨੇ ਜੋ ਆਪਦੇ ਬੱਚੇ ਲਈ ਚੰਗਾ ਸੋਚਦੀ ਹੈ, ਚੰਗਾ ਬੋਲਦੀ ਹੈ ਤੇ ਹਮੇਸ਼ਾ ਗੁਰੂ ਅੱਗੇ ਅਰਦਾਸ ਕਰਦੀ ਹੈ, ਤੇ ਫਿਰ ਜੋ ਮੰਗਦੀ ਹੈ ਪਰਮਾਤਮਾ ਉਹਦੀ ਝੋਲੀ ਪਾਉਂਦਾ ਵੀ ਹੈ। ਸੋ ਮਾਂ ਪਿਓ ਦੀਆਂ ਅਰਦਾਸਾਂ ਦੇ ਵਿੱਚ ਵੀ ਬੜੀ ਤਾਕਤ ਹੁੰਦੀ ਹੈ, ਕਿਉਂਕਿ ਮਾਂ ਬਾਪ ਜਦੋਂ ਵੀ ਆਪਦੇ ਬੱਚੇ ਲਈ ਅਰਦਾਸ ਕਰਦੇ ਨੇ, ਉਹ ਦਿਲ ਤੋਂ ਅਰਦਾਸ ਕਰਦੇ ਨੇ। ਸੋ ਇਸ ਕਰਕੇ ਤੁਸੀਂ ਵੀ ਜਦੋਂ ਵੀ ਆਪਦੇ ਬੱਚੇ ਲਈ ਕੋਈ ਕਾਮਯਾਬੀ ਲਈ ਜਾਂ ਉਹਦੇ ਕਾਰੋਬਾਰ ਲਈ ਪਾਠ ਕਰਨਾ ਚਾਹੁੰਦੇ ਹੋ, ਤਾਂ ਸੁਖਮਨੀ ਸਾਹਿਬ ਦਾ ਇੱਕ ਪਾਠ ਜ਼ਰੂਰ ਕਰਿਆ ਕਰੋ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।